ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਜੁਗੋ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਗੋਦ ਦੇ ਅੰਦਰ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਕੋਟਾਨ ਕੋਟ ਸ਼ੁਕਰ ਸਤਿਗੁਰਾਂ ਦਾ, ਜਿਨ੍ਹਾਂ ਨੇ ਅਪਾਰ ਬਖਸ਼ਿਸ਼ ਕੀਤੀ ਹੈ ਆਪਣੇ ਚਰਨਾਂ ਵਿੱਚ ਬੈਠਣ ਦਾ ਰੋਜ਼ ਦੀ ਤਰ੍ਹਾਂ ਸੁਭਾਗਾ ਸਮਾਂ ਜਿਹੜਾ ਹੈ ਉਹ ਸਾਨੂੰ ਸਭਨਾਂ ਨੂੰ ਬਖਸ਼ਿਸ਼ ਕੀਤਾ ਹੈ। ਆਓ, ਚੱਲ ਰਹੀ ਲੜੀਵਾਰ ਕਥਾ ਜਾਪ ਸਾਹਿਬ ਦੀ, ਉਸ ਵਿਚਾਰਾਂ ਨੂੰ ਆਪਾਂ ਪ੍ਰਾਰੰਭ ਕਰ ਸਕੀਏ, ਉਸ ਤੋਂ ਪਹਿਲਾਂ ਆਪਾਂ ਫਤਿਹ ਨਾਲ ਸਾਂਝ ਪਾ ਲਈਏ ਜੀ। ਜਿੰਨੇ ਵੀ ਆਪ ਜੀ ਸਜੇ ਹੋ, ਦੋਨੇ ਹੱਥ ਜੋੜ ਕਰ ਪ੍ਰੇਮ ਤੇ ਸਤਿਕਾਰ ਨਾਲ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਪਵਿੱਤਰ ਬਾਣੀ, ਜਾਪ ਸਾਹਿਬ ਦੀ ਬਾਣੀ ਜੀ। ਉਸ ਬਾਣੀ ਦੇ ਵਿੱਚੋਂ ਅੱਜ ਆਪਾਂ ਭੁਜੰਗ ਪ੍ਰਯਾਤ ਛੰਦ ਜਿਹੜਾ ਹੈ, ਉਹ ਵਿਚਾਰਨ ਦਾ ਯਤਨ ਕਰਨਾ ਹੈ। ਇਸ ਤੋਂ ਬਾਅਦ ਦੋ ਛੰਦ ਰਹਿ ਜਾਣਗੇ, ਇੱਕ ਅਛਰੀ ਛੰਦ ਤੇ ਫਿਰ ਭੁਜੰਗ ਪ੍ਰਯਾਤ ਛੰਦ।
ਇਸ ਛੰਦ ਦੇ ਅੰਦਰ ਜੋ ਗੁਰੂ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰਦੇ ਹਨ, ਭੁਜੰਗ ਦਾ ਭਾਵ ਹੈ ਸੱਪ, ਪ੍ਰਿਆਤ ਦਾ ਭਾਵ ਹੈ ਚਾਲ, ਸੱਪ ਦੀ ਚਾਲ ਵਾਲਾ ਛੰਦ ਆਪ ਜੀ ਜਾਣੋ ਹੋ। ਗੁਰੂ ਸਾਹਿਬ ਜੀ ਮਹਾਰਾਜ ਜੀ ਆਖਦੇ ਨੇ, ਨਮੋ ਸੂਰਜ ਸੂਰਜੇ। ਨਮੋ ਦਾ ਭਾਵ ਆਪ ਜੀ ਜਾਣੋ ਹੋ ਨਮਸਕਾਰ ਹੈ, ਪ੍ਰਣਾਮ ਹੈ। ਵੀ ਹੇ ਅਕਾਲ ਪੁਰਖ ਜੀ, ਤੁਹਾਨੂੰ ਨਮਸਕਾਰ ਹੈ, ਪ੍ਰਣਾਮ ਹੈ। ਤੁਸੀਂ ਸੂਰਜਾਂ ਦੇ ਵੀ ਸੂਰਜ ਹੋ, ਭਾਵ ਕਿ ਸੂਰਜਾਂ ਨੂੰ ਤੇਜ ਪ੍ਰਤਾਪ ਦੇਣ ਵਾਲੇ ਵੀ ਤੁਸੀਂ ਆਪ ਹੀ ਹੋ। ਸੂਰਜ ਵੀ ਤੇਰੇ ਹੁਕਮ ਦੇ ਵਿੱਚ ਹੈ। ਨਮੋ ਸੂਰਜ ਸੂਰਜੇ, ਨਮੋ ਚੰਦਰ ਚੰਦਰੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਅਕਾਲ ਪੁਰਖ ਜੀ ਤੁਹਾਨੂੰ ਨਮਸਕਾਰ ਹੈ, ਤੁਹਾਨੂੰ ਸਾਡਾ ਪ੍ਰਣਾਮ ਹੈ ਵੀ ਤੁਸੀਂ ਚੰਦਰਮਾ ਤੋਂ ਵੀ ਵੱਡੇ ਚੰਦਰਮਾ ਹੋ। ਭਾਵ ਕਿ ਚੰਦਰਮਾ ਨੂੰ ਵੀ ਸ਼ੀਤਲ ਵਰਗੀ ਚਾਨਣੀ, ਭਾਵ ਕਿ ਚਾਨਣ ਦੇਣ ਵਾਲਾ ਵੀ ਤੂੰ ਆਪ ਹੈ। ਚੰਦਰਮਾ ਵੀ ਜਿਹੜਾ ਉਹ ਵੀ ਤੇਰੇ ਹੁਕਮ ਦੇ ਵਿੱਚ ਹੈ, ਹੁਕਮ ਦੇ ਵਿੱਚ ਚੱਲਦਾ ਹੈ, ਇਸ ਲਈ ਤੁਹਾਨੂੰ ਨਮਸਕਾਰ ਹੈ। ਨਮੋ ਸੂਰਜ ਸੂਰਜੇ, ਨਮੋ ਚੰਦਰ ਚੰਦਰੇ, ਨਮੋ ਰਾਜ ਰਾਜੇ। ਤੁਹਾਨੂੰ ਨਮਸਕਾਰ ਹੈ, ਤੁਸੀਂ ਰਾਜਿਆਂ ਦੇ ਵੀ ਰਾਜੇ ਹੋ, ਸਭ ਤੋਂ ਵੱਡੇ ਰਾਜੇ ਹੋ। ਨਮੋ ਇੰਦਰ ਇੰਦਰੇ। ਗੁਰੂ ਪਾਤਸ਼ਾਹ ਜੀ ਮਹਾਰਾਜ ਬਖਸ਼ਿਸ਼ ਕਰਦੇ ਹਨ, ਤੁਹਾਨੂੰ ਨਮਸਕਾਰ ਹੈ, ਤੁਸੀਂ ਦੇਵਤਿਆਂ ਦੇ ਵੀ ਰਾਜੇ ਹੋ, ਭਾਵ ਕਿ ਦੇਵਤਿਆਂ ਦੇ ਰਾਜੇ ਦੇ ਵੀ ਰਾਜੇ ਹੋ। ਇੰਦਰ ਨੂੰ ਦੇਵਤਿਆਂ ਦਾ ਰਾਜਾ ਕਿਹਾ ਜਾਂਦਾ ਹੈ ਜੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਤੁਸੀਂ ਉਸ ਰਾਜੇ ਦੇ ਵੀ ਰਾਜੇ ਹੋ। ਜੇ ਕੋਈ ਦੇਵਤਿਆਂ ਦਾ ਵੀ ਰਾਜਾ ਹੈ, ਫਿਰ ਉਹਦੇ ਵੀ ਤੁਸੀਂ ਰਾਜੇ ਹੋ, ਪਰ ਤੇਰੇ ਤੋਂ ਵੱਡਾ ਕੋਈ ਰਾਜਾ ਨਹੀਂ ਹੈ, ਤੇਰੇ ਤੋਂ ਕੋਈ ਉੱਚਾ ਨਹੀਂ ਹੈ, ਤੂੰ ਪਰੇ ਤੋਂ ਪਰੇ ਹੈ। ਨਮੋ ਰਾਜ ਰਾਜੇ, ਨਮੋ ਇੰਦਰ ਇੰਦਰੇ, ਨਮੋ ਅੰਧਕਾਰੇ। ਤੁਹਾਨੂੰ ਨਮਸਕਾਰ ਹੈ ਅਕਾਲ ਪੁਰਖ ਜੀ। ਸਾਹਿਬ ਜੀ ਕਹਿੰਦੇ, ਤੁਸੀਂ ਅੰਧਕਾਰ ਵੀ ਤੁਸੀਂ ਹੋ, ਘੁੱਪ ਹਨੇਰਾ ਵੀ ਤੁਸੀਂ ਹੋ। ਨਮੋ ਤੇਜ ਤੇਜੇ, ਤੇ ਤੇਜ ਪ੍ਰਕਾਸ਼ ਵੀ ਤੁਸੀਂ ਹੋ। ਸਮਝਿਓ, ਅੰਧਕਾਰ ਦਾ ਭਾਵ ਹੈ ਅਗਿਆਨਤਾ। ਜੇ ਗੁਰਬਾਣੀ ਦੇ ਅੰਦਰ ਅੰਧਕਾਰ ਜਾਂ ਅੰਧਾਰ ਦੀ ਗੱਲ ਆਏਗੀ ਤੇ ਉੱਥੇ ਅਗਿਆਨਤਾ ਦੀ ਗੱਲ ਆਏਗੀ, ਬੇਸਮਝੀ ਦੀ ਗੱਲ ਆਏਗੀ।
ਗੁਰੂ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਬੇਸਮਝੀ ਦੇਣ ਵਾਲੇ ਵੀ ਤੁਸੀਂ ਹੋ, ਅਗਿਆਨਤਾ ਦੇਣ ਵਾਲੇ ਵੀ ਤੁਸੀਂ ਹੋ। ਤੇ ਤੇਜ ਪ੍ਰਕਾਸ਼ ਦੀ ਗੱਲ ਆਏਗੀ ਜਾਂ ਚਾਨਣ ਦੀ ਗੱਲ ਆਏਗੀ ਤੇ ਉੱਤੇ ਸਮਝ ਦੀ ਗੱਲ ਹੈ, ਗਿਆਨ ਦੀ ਗੱਲ ਹੈ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਗਿਆਨਤਾ, ਗਿਆਨ ਦੇਣ ਵਾਲੇ ਵੀ ਤੁਸੀਂ ਹੋ, ਚੰਗੀ ਸੋਝੀ ਤੇ ਮੱਤ ਦੇਣ ਵਾਲੇ ਵੀ ਤੁਸੀਂ ਹੋ। ਸਮਝਿਓ, ਅਗਿਆਨਤਾ ਦੇ ਵਿੱਚ ਰੱਖਣ ਵਾਲਾ ਵੀ ਗੁਰੂ ਆਪ ਹੈ, ਗਿਆਨ ਦੇ ਵਿੱਚ ਵੀ ਰੱਖਣ ਵਾਲਾ ਗੁਰੂ ਆਪ ਹੈ। ਇਹ ਸਮਰੱਥ ਹੈ ਗੁਰੂ ਦੇ ਅੰਦਰ ਵੀ। ਤੁਸੀਂ ਬਚਨ ਪੜ੍ਹਦੇ ਹੋ, ਖਲ ਮੂਰਖ ਤੇ ਪੰਡਿਤ ਕਰਬੋ, ਪੰਡਿਤ ਤੇ ਮੁਕਦਾਰੀ। ਕਹਿੰਦੇ ਤੁਸੀਂ ਬਹੁਤਾ ਸਮਾਂ ਨਹੀਂ ਲੱਗਦਾ ਤੁਹਾਨੂੰ, ਵੱਡੇ ਵੱਡੇ ਵਿਦਵਾਨ ਜਿਹੜੇ ਅਖਵਾਉਂਦੇ ਨੇ ਉਹਨਾਂ ਨੂੰ ਮੂਰਖ ਬਣਾਉਣ ਲੱਗਿਆ ਝੱਟ ਲਾਉਣਾ ਤੂੰ। ਤੇ ਜਿਹੜੇ ਬੇਸਮਝ ਨੇ, ਅਗਿਆਨਤਾ ਚ ਹੈ, ਜਿਨ੍ਹਾਂ ਨੂੰ ਸਮਝ ਨਹੀਂ ਹੈ, ਉਹਨਾਂ ਨੂੰ ਵਿਦਵਾਨ ਬਣਾਉਣ ਲੱਗਿਆ ਵੀ ਤੈਨੂੰ ਬਹੁਤਾ ਸਮਾਂ ਨਹੀਂ ਲੱਗਦਾ। ਸੁਧ ਮਤ ਕਰਤੈ ਹਿਰ ਲੈਨੀ, ਬੋਲਣ ਸਭ ਵਿਕਾਰ। ਸਾਹਿਬ ਜੀ ਮਹਾਰਾਜ ਜੀ ਕਹਿੰਦੇ ਇਹ ਮੱਤ ਨੂੰ, ਚੰਗੀ ਮੱਤ ਨੂੰ ਖਤਮ ਕਰਨ ਵਾਲਾ ਵੀ ਤੂੰ ਹੈ, ਚੰਗੀ ਮੱਤ ਨੂੰ ਵੀ ਖਤਮ ਕਰਨ ਵਾਲਾ ਤੂੰ ਹੈ ਤੇ ਚੰਗੀ ਮੱਤ ਦੇਣ ਵਾਲਾ ਵੀ ਤੂੰ ਹੈ। ਸਿਆਣੇ ਆਖਦੇ ਆ ਨਾ ਵੀ ਉਹ ਜਿਹੜਾ ਪਰਮਾਤਮਾ ਹੈ ਨਾ, ਉਹ ਮੁੱਕਾ ਨਹੀਂ ਮਾਰਦਾ, ਲੱਤ ਨਹੀਂ ਮਾਰਦਾ, ਉਹ ਮੱਤ ਮਾਰਦਾ ਹੈ। ਸਿਆਣੇ ਅਕਸਰ ਇਹ ਗੱਲ ਆਖਦੇ ਨੇ ਵੀ ਮੱਤ ਜਿਹੜੀ ਹੈ ਉਹਦੇ ਹੱਥ ਦੇ ਵਿੱਚ ਹੈ। ਚੰਗੀ ਮੱਤ ਦੇਣ ਵਾਲਾ ਵੀ ਉਹ ਹੈ, ਗਿਆਨ ਦੇਣ ਵਾਲਾ ਵੀ ਉਹ ਹੈ, ਸਮਝ ਦੇਣ ਵਾਲਾ ਵੀ ਉਹ ਹੈ, ਅਗਿਆਨਤਾ ਦੇ ਅੰਧੇਰੇ ਵਿੱਚ ਸੁੱਟਣ ਵਾਲਾ ਵੀ ਉਹ ਹੈ। ਮੈਂ ਸੰਖੇਪ ਜਿਹੀ ਬੇਨਤੀ ਕਰਾਂਗਾ, ਤੁਸੀਂ ਜਾਣੂ ਹੋ, ਤਾਂ ਕਿ ਥੋੜ੍ਹੀ ਜਿਹੀ ਗੱਲ ਪਕੜ ਚ ਹੋ ਜੇ। ਹੁਣ ਤੁਸੀਂ ਇਤਿਹਾਸ ਤੋਂ ਜਾਣੂ ਹੋ ਸਾਰੇ। ਅੱਠਵੇਂ ਪਿਤਾ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਮਹਾਰਾਜ ਜਿਸ ਵਕਤ ਪੰਜੋਖਰਾ ਸਾਹਿਬ ਪਹੁੰਚਦੇ ਨੇ ਤੇ ਉੱਥੇ ਗੁਰੂ ਸਾਹਿਬ ਜੀ ਮਹਾਰਾਜ ਜੀ ਨੂੰ ਪੰਡਤ ਲਾਲ ਚੰਦ ਮਿਲਦਾ ਹੈ। ਹੁਣ ਉਹਦੇ ਕੋਲ ਗਿਆਨ ਬਹੁਤ ਹੈ। ਮੈਂ ਸੰਖੇਪ ਜਿਹੀ ਬੇਨਤੀ ਕਰਨ ਲੱਗਿਆ ਤੁਹਾਨੂੰ। ਉਹਦੇ ਕੋਲ ਗਿਆਨ ਬਹੁਤ ਹੈ, ਧਰਮ ਦਾ ਗਿਆਨ, ਗ੍ਰੰਥਾਂ ਦਾ ਗਿਆਨ ਬਹੁਤ ਇਕੱਠਾ ਕੀਤਾ ਹੈ, ਪਰ ਉਹ ਆਪਣੇ ਗਿਆਨ ਦੇ ਨਾਲ ਨੀਵਾਂ ਵਿਖਾਉਣਾ ਚਾਹੁੰਦਾ ਹੈ।
ਉਹ ਆਪਣੇ ਗਿਆਨ ਦੇ ਨਾਲ ਇਹ ਦਰਸਾਉਣਾ ਚਾਹੁੰਦਾ ਹੈ ਵੀ ਜੋ ਮੈਨੂੰ ਆਉਂਦਾ ਉਹ ਕਿਸੇ ਨੂੰ ਨਹੀਂ ਆਉਂਦਾ। ਦੇਖੋ, ਗਿਆਨ ਨੂੰ ਹਾਸਲ ਕਰਨਾ ਮਾੜੀ ਗੱਲ ਨਹੀਂ, ਲਾਜ਼ਮੀ ਹੈ, ਜ਼ਰੂਰੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਅਸੀਂ ਕੀ ਪ੍ਰਾਪਤ ਕਰਨਾ ਹੈ? ਗਿਆਨ ਤਾਂ ਪ੍ਰਾਪਤ ਕਰਨਾ ਹੈ ਜੀ। ਗਿਆਨ ਹਾਸਲ ਕਰਨਾ ਹੈ ਨਾ ਗੁਰੂ ਕੋਲੋਂ। ਗਿਆਨ ਨੂੰ ਹਾਸਲ ਕਰਨਾ, ਗਿਆਨ ਨੂੰ ਪ੍ਰਾਪਤ ਕਰਨਾ ਕੋਈ ਮਾੜੀ ਗੱਲ ਨਹੀਂ ਹੈ, ਪਰ ਉਸ ਗਿਆਨ ਦੇ ਨਾਲ ਕਿਸੇ ਨੂੰ ਚੰਗੇ ਰਸਤੇ ਪਾ ਦੇਣਾ ਸਭ ਤੋਂ ਨੇਕ ਕੰਮ ਹੈ ਜੀ। ਜੇ ਗਿਆਨ ਹੈ ਸਾਡੇ ਕੋਲ, ਚੰਗੀ ਸਿੱਖਿਆ ਹੈ ਸਾਡੇ ਕੋਲ, ਤਾਂ ਉਸ ਚੰਗੀ ਸਿੱਖਿਆ ਦੇ ਨਾਲ, ਗਿਆਨ ਦੇ ਨਾਲ ਕਿਸੇ ਨੂੰ ਚੰਗੇ ਰਸਤੇ ਪਾ ਦੇਣਾ ਇਹ ਸਭ ਤੋਂ ਨੇਕ ਕੰਮ ਹੈ ਜੀ, ਚੰਗਾ ਕਰਮ ਹੈ ਇਹ। ਗੁਰੂ ਸਾਹਿਬ ਜੀ ਨੇ ਇਸ ਲਈ ਆਖਿਆ ਨਾ ਆਪਣੇ ਬਚਨਾਂ ਦੇ ਅੰਦਰ ਵੀ ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵਧਤੋ ਜਾਈ। ਵੀ ਜਿਹੜਾ ਤੁਸੀਂ ਗਿਆਨ ਹਾਸਲ ਕਰੋਗੇ, ਰਲ ਮਿਲ ਕੇ ਖਰਚਿਆ ਜੇ ਆਪਸ ਵਿੱਚ, ਉਹਨੂੰ ਵਰਤਾਇਆ ਜੇ, ਉਹਨੂੰ ਦੱਸਿਆ ਜੀ ਅੱਗੇ ਜਾ ਕੇ ਵੀ ਗੁਰੂ ਸਾਹਿਬ ਜੀ ਦੀ ਬਾਣੀ ਆਹ ਆਖਰੀ ਹੈ ਭਲਿਆ, ਗੁਰੂ ਸਾਹਿਬ ਜੀ ਦਾ ਗਿਆਨ ਜਿਹੜਾ ਹੈ, ਸਮਝ ਜਿਹੜੀ ਹੈ, ਇਹ ਕੁਝ ਆਖ ਰਿਹਾ, ਤੇ ਇਹ ਸਭ ਤੋਂ ਵੱਡਾ ਕਰਮ ਹੈ ਜੀ। ਪਰ ਗਿਆਨ ਹਾਸਲ ਕਰਕੇ ਜੇ ਅਸੀਂ ਕਿਸੇ ਨੂੰ ਨੀਵਾਂ ਦਰਸਾ ਦਈਏ ਜਾਂ ਗਿਆਨ ਹਾਸਲ ਕਰਕੇ ਇਹ ਸਾਬਤ ਕਰ ਦਈਏ ਵੀ ਇਹਨੂੰ ਕੁਝ ਨਹੀਂ ਆਉਂਦਾ, ਗੁਰੂ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਇਹ ਸਭ ਤੋਂ ਵੱਡੀ ਮੂਰਖਤਾ ਹੈ। ਪੜਿਆ ਮੂਰਖ ਆਖੀਐ ਵਿੱਚ ਲਬ ਲੋਭ ਹੰਕਾਰ। ਸਾਹਿਬ ਜੀ ਕਹਿੰਦੇ ਜੇ ਵਿੱਦਿਆ ਹੈ, ਕੋਈ ਵੀ ਵਿੱਦਿਆ ਹੈ, ਜੇ ਉਹਦਾ ਹੰਕਾਰ ਕਰਕੇ ਬੈਠ ਗਿਆ ਮਨੁੱਖ, ਤੇ ਸਾਹਿਬ ਜੀ ਕਹਿੰਦੇ ਇਹ ਮੂਰਖਤਾ ਹੈ ਸਭ ਤੋਂ ਵੱਡੀ। ਗੁਰੂ ਦਾ ਗਿਆਨ ਲੈ ਕੇ ਵਰਤਾਉਣਾ ਸਭ ਤੋਂ ਵੱਡਾ ਕਰਮ ਹੈ ਜੀ, ਸਭ ਤੋਂ ਨੇਕ ਕੰਮ ਹੈ। ਜੇ ਸਾਨੂੰ ਪਤਾ ਹੈ ਤੇ ਉਹਨੂੰ ਦੱਸਣਾ ਇਹ ਸਭ ਤੋਂ ਵੱਡਾ ਨੇਕ ਕੰਮ ਹੈ। ਮੈਂ ਜਿਹੜੀ ਬੇਨਤੀ ਕਰ ਰਿਹਾ ਵੀ ਗੁਰੂ ਸਾਹਿਬ ਕਿਵੇਂ ਬਖਸ਼ਿਸ਼ ਕਰਦਾ ਵੀ ਖਲ ਮੂਰਖ ਤੇ ਪੰਡਿਤ ਕਰਬੋ। ਹੁਣ ਲਾਲ ਚੰਦ, ਪੰਡਿਤ ਲਾਲ ਚੰਦ ਕੋਲ ਗਿਆਨ ਹੈ, ਪਰ ਉਹ ਆਪਣੇ ਗਿਆਨ ਨਾਲ ਆਪਣੀ ਵਿਦਵਤਾ ਨੂੰ ਉੱਚਾ ਰੱਖਣਾ ਚਾਹੁੰਦਾ ਹੈ। ਹੁਣ ਉਹਨੇ ਸਵਾਲ ਕੀਤਾ ਨਾ ਗੁਰੂ ਸਾਹਿਬ ਜੀ ਨੂੰ ਵੀ ਗੁਰੂ ਸਾਹਿਬ ਜੀ ਤੁਸੀਂ ਗੀਤਾ ਦੇ ਅਰਥ ਕਰਕੇ ਵਿਖਾ ਦਿਓ। ਪਰ ਗੁਰੂ ਸਾਹਿਬ ਜੀ ਕਹਿੰਦੇ ਨਹੀਂ। ਉਹ ਕਹਿੰਦਾ ਮੈਨੂੰ ਪਹਿਲਾਂ ਪਤਾ ਸੀ। ਗੁਰੂ ਸਾਹਿਬ ਜੀ ਕਹਿੰਦੇ ਮੈਂ ਇਸ ਲਈ ਅਰਥ ਨਹੀਂ ਕਰ ਰਿਹਾ ਕਿ ਮੈਨੂੰ ਆਉਂਦੇ ਨਹੀਂ ਹੈ, ਮੈਂ ਇਸ ਲਈ ਨਹੀਂ ਕਰ ਰਿਹਾ ਵੀ ਤੇਰੇ ਅੰਦਰ ਫਿਰ ਸਵਾਲ ਉੱਠ ਜਾਣਾ ਵੀ ਗੁਰੂ ਨਾਨਕ ਦਾ ਘਰ ਹੈ, ਕਈ ਵਿਦਵਾਨ ਆਉਂਦੇ ਜਾਂਦੇ ਰਹਿੰਦੇ ਨੇ, ਕਿਸੇ ਕੋਲ ਸੁਣ ਲਏ ਹੋਣਗੇ ਜਾਂ ਪੜ੍ਹ ਲਏ ਹੋਣਗੇ। ਗੁਰੂ ਸਾਹਿਬ ਜੀ ਨੇ ਉਹਨੂੰ ਖੁੱਲੀ ਆਜ਼ਾਦੀ ਦੇਤੀ ਵੀ ਤੂੰ ਆਪਣੇ ਵੱਲੋਂ ਕੋਈ ਲਿਆ, ਤੂੰ ਆਪਣੇ ਵੱਲੋਂ ਕਿਸੇ ਨੂੰ ਲਿਆ, ਆਪਾਂ ਉਹਦੇ ਤੋਂ ਅਰਥ ਕਰਾ ਦਿਆਂਗੇ। ਹੁਣ ਉਹ ਕਿਹਨੂੰ ਲੈ ਕੇ ਆਉਂਦਾ? ਛੱਜੂ ਝਿਉਰ ਨੂੰ ਲੈ ਕੇ ਆਉਂਦਾ ਜੀ। ਉਹਦਾ ਕੰਮ ਸੀ ਜੀ ਘਰਾਂ 'ਚ ਪਾਣੀ ਵਰਤਾਉਣਾ। ਅੱਜ ਵਾਂਗੂ ਸਿਸਟਮ ਨਹੀਂ ਸੀ ਵੀ ਹੁਣ ਤਾਂ ਚਲੋ ਪੈਪਾਂ ਰਾਹੀਂ ਘਰਾਂ 'ਚ ਪਾਣੀ ਪਹੁੰਚ ਜਾਂਦਾ ਹੈ। ਉਹਦਾ ਕੰਮ ਸੀ ਘਰਾਂ 'ਚ ਪਾਣੀ ਪਹੁੰਚਾਉਣਾ। ਉਹਨੂੰ ਕਿਉਂ ਚੁਣਿਆ ਉਹਨੇ? ਉਹਨੂੰ ਤਾਂ ਚੁਣਿਆ ਕਿਉਂਕਿ ਉਹਨੂੰ ਧਾਰਮਿਕ ਸਥਾਨ ਤੇ ਵੜਨ ਦੀ ਆਗਿਆ ਨਹੀਂ ਸੀ। ਉਹਨੂੰ ਇਹ ਸੀ ਵੀ ਇਹਨੇ ਤਾਂ ਕਦੇ ਸੁਣਿਆ ਹੀ ਨਹੀਂ ਹੈ, ਇਹਨੇ ਕਦੇ ਦੇਖਿਆ ਨਹੀਂ ਹੈ, ਇਹਨੂੰ ਧਰਮ ਬਾਰੇ ਕੀ ਪਤਾ। ਪਰ ਜਦੋਂ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਆ ਗਿਆ, ਗੁਰੂ ਸਾਹਿਬ ਦੇ ਚਰਨਾਂ 'ਚ ਆ ਕੇ ਜੁੜਿਆ ਤੇ ਗੁਰੂ ਸਾਹਿਬ ਜੀ ਨੇ ਉਹਦੇ ਤੋਂ ਅਰਥ ਕਰਵਾ ਦਿੱਤੇ ਗੀਤਾ ਦੇ। ਤੇ ਜਿਹੜੇ ਉਹਨੇ ਗੀਤਾ ਦੇ ਸ਼ਲੋਕ ਦੇ ਅਧਿਆਏ ਦੇ ਅਰਥ ਕੀਤੇ ਤੇ ਪੰਡਤ ਲਾਲ ਚੰਦ ਹੈਰਾਨ ਹੋ ਗਿਆ ਵੀ ਇੰਨਾ ਸਮਾਂ ਹੋ ਗਿਆ ਮੈਨੂੰ ਪੜ੍ਹਦਿਆਂ ਨੂੰ, ਇਹ ਅਰਥ ਮੈਂ ਨਹੀਂ ਕਰ ਸਕਿਆ ਜੋ ਤੁਸੀਂ ਇਹਨਾਂ ਪਾਸੋਂ ਕਰਵਾ ਦਿੱਤੇ। ਨੇ ਬਖਸ਼ਿਸ਼ ਹੈ ਜੀ, ਮੈਂ ਰਹਿਮਤ ਹੈ। ਮੈਂ ਬੇਨਤੀ ਕਰ ਰਿਹਾ ਵੀ ਅਗਿਆਨਤਾ ਵਿੱਚ ਸੁੱਟਣ ਵਾਲਾ ਵੀ ਉਹ ਹੈ ਤੇ ਚੰਗੇ ਗਿਆਨ ਦੇ ਵਿੱਚ, ਚੰਗੀ ਗਿਆਨਤਾ ਦੇ ਵਿੱਚ ਵੀ ਪਾਉਣ ਵਾਲਾ ਉਹ ਆਪ ਪਰਮਾਤਮਾ ਹੈ, ਉਹਦੇ ਹੱਥ ਵਿੱਚ ਹੈ ਜੀ। ਇਸ ਲਈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਤੁਹਾਨੂੰ ਨਮਸਕਾਰ ਹੈ, ਅੰਧਕਾਰ ਵੀ ਤੁਸੀਂ ਹੋ, ਅਗਿਆਨਤਾ ਵਰਤਾਉਣ ਵਾਲੇ ਵੀ ਤੁਸੀਂ ਹੋ ਤੇ ਗਿਆਨ ਦੇਣ ਵਾਲੇ ਵੀ ਤੁਸੀਂ ਹੋ, ਚੰਗੇ ਰਸਤੇ ਪਾਉਣ ਵਾਲੇ ਵੀ ਤੁਸੀਂ ਹੋ। ਇਸ ਲਈ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਨਮੋ ਅੰਧਕਾਰੇ, ਨਮੋ ਤੇਜ ਤੇਜੇ, ਨਮੋ ਬ੍ਰਿੰਦ ਬ੍ਰਿੰਦੇ। ਬ੍ਰਿੰਦ ਦਾ ਭਾਵ ਹੈ ਬੇਅੰਤ ਜੀਵਾਂ ਦਾ ਇਕੱਠ। ਅਕਾਲ ਪੁਰਖ ਜੀ ਤੁਹਾਨੂੰ ਨਮਸਕਾਰ ਹੈ, ਜੇ ਬੇਅੰਤ ਜੀਵਾਂ ਦਾ ਇਕੱਠ ਹੈ ਉਸ ਇਕੱਠ ਦੇ ਵਿੱਚ ਵੀ ਤੁਸੀਂ ਮੌਜੂਦ ਹੋ। ਭਾਵ ਕਿ ਸਾਰੇ ਜੀਵਾਂ ਦੇ ਵਿੱਚ ਵਸਣ ਵਾਲੇ ਵੀ ਤੁਸੀਂ ਆਪ ਹੋ। ਨਮੋ ਬੀਜ ਬੀਜੇ, ਬੀਜ ਦਾ ਬੀਜ ਭਾਵ ਸੂਖਮ ਤੋਂ ਸੂਖਮ। ਤੁਹਾਨੂੰ ਨਮਸਕਾਰ ਹੈ ਅਕਾਲ ਪੁਰਖ ਜੀ, ਤੁਸੀਂ ਆਪ ਹੀ ਸੂਖਮ ਰੂਪ ਦੇ ਵਿੱਚ ਹੋ। ਜੇ ਜੀਵ ਕੁਝ ਐਸੇ ਨੇ ਜੋ ਸੂਖਮ ਰੂਪ ਦੇ ਵਿੱਚ ਨੇ, ਤੇ ਉਹਨਾਂ ਵਿੱਚ ਵੀ ਵਸਣ ਵਾਲਾ ਤੂੰ ਆਪ ਹੈ ਪਰਮਾਤਮਾ, ਤੂੰ ਆਪ ਵਸਦਾ ਹੈ। ਨਮੋ ਬ੍ਰਿੰਦ ਬ੍ਰਿੰਦੇ, ਨਮੋ ਬੀਜ ਬੀਜੇ, ਨਮੋ ਰਾਜਸੰ ਤਾਮਸੰ ਸਾਤ ਰੂਪੇ। ਇਹਨੂੰ ਸ਼ਾਂਤ ਨਹੀਂ ਪੜ੍ਹਨਾ, ਅਗਲਾ ਜਿਹੜਾ ਸ਼ਬਦ ਆਏਗਾ ਉਹਨੂੰ ਸ਼ਾਂਤ ਪੜ੍ਹਨਾ, ਇਹਨੂੰ ਸ਼ਾਂਤ ਨਹੀਂ ਪੜ੍ਹਨਾ। ਇੱਥੇ ਮਾਇਆ ਦੇ ਤਿੰਨ ਗੁਣਾਂ ਦੀ ਗੱਲ ਕੀਤੀ ਗਈ ਹੈ, ਰਜੋ, ਤਮੋ ਤੇ ਸਤੋ, ਉਹਨਾਂ ਦੀ ਗੱਲ ਕੀਤੀ ਗਈ ਹੈ। ਹੁਣ ਇੱਥੇ ਵੀ ਇਹਨਾਂ ਨੇ ਚਲੋ ਮਿਸਟੇਕ ਕੀਤੀ ਹੋਈ ਹੈ, ਬਿੰਦੀ ਲਾਈ ਹੋਈ ਹੈ ਇਹਨਾਂ ਨੇ, ਪਰ ਇੱਥੇ ਸਾਤ ਦੀ ਗੱਲ ਹੈ, ਭਾਵ ਸਤੋ ਦੀ ਗੱਲ ਹੈ ਇੱਥੇ, ਜੋ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਹੈ। ਸਾਹਿਬ ਜੀ ਮਹਾਰਾਜ ਜੀ ਕਹਿੰਦੇ ਤੁਹਾਨੂੰ ਨਮਸਕਾਰ ਹੈ ਅਕਾਲ ਪੁਰਖ ਜੀ, ਤੁਸੀਂ ਮਾਇਆ ਦੇ ਤਿੰਨ ਗੁਣਾਂ ਦੇ ਵਿੱਚ ਨਹੀਂ ਆਉਂਦੇ। ਜਿਹੜੇ ਰਜੋ, ਤਮੋ, ਸਤੋ ਹੈ ਨਾ, ਇਹ ਮਾਇਆ ਦੇ ਤਿੰਨ ਗੁਣ ਹੈ ਜੀ। ਮਾਇਆ ਨੇ ਜਦੋਂ ਵੀ ਮਨੁੱਖ ਨੂੰ ਆਪਣੇ ਜਾਲ ਵਿੱਚ ਫਸਾਉਣਾ ਹੈ ਨਾ, ਇਹ ਤਿੰਨ ਗੁਣਾਂ ਨੂੰ, ਤਿੰਨ ਗੁਣਾਂ ਦਾ ਚੋਗਾ ਸੁੱਟਦੀ ਹੈ ਮਾਇਆ। ਜਿਵੇਂ ਕਿਸੇ ਪੰਛੀਆਂ ਨੂੰ ਫੜਨਾ ਹੋਵੇ ਤੇ ਜਾਲ ਦੇ ਥੱਲੇ ਚੋਗਾ ਸੁੱਟਿਆ ਜਾਂਦਾ ਹੈ, ਇਸੇ ਤਰ੍ਹਾਂ ਮਾਇਆ ਜਦੋਂ ਜਾਲ ਪਾਉਂਦੀ ਹੈ, ਤਿੰਨ ਗੁਣ ਜਿਹੜੇ ਉਹ ਸੁੱਟਦੀ ਹੈ ਚੋਗਾ ਬਣਾ ਕੇ, ਤੇ ਜਦੋਂ ਮਨੁੱਖ ਚੁਗਦਾ ਤੇ ਉਹਦੇ ਜਾਲ 'ਚ ਫਸਦਾ ਤੇ ਸਾਰੀ ਉਮਰ ਲੱਗ ਜਾਂਦੀ ਹੈ ਜੀ ਮਾਇਆ ਦੇ ਜਾਲ ਤੋਂ ਬਾਹਰ ਨਿਕਲਣ ਲਈ। ਸਾਰਾ ਜੀਵਨ ਹੀ ਬਸਰ ਤੇ ਬਤੀਤ ਹੋ ਜਾਂਦਾ ਹੈ ਇਸ ਮਾਇਆ ਦੇ ਜਾਲ ਤੋਂ ਬਾਹਰ ਨਿਕਲਣ ਲਈ। ਹਾਂ, ਜੇ ਨਾਮ ਹੈ, ਬੰਦਗੀ ਹੈ ਸਾਡੇ ਕੋਲ, ਤੇ ਇਹ ਮਾਇਆ ਦਾ ਪ੍ਰਭਾਵ ਜਾਂ ਮਾਇਆ ਦਾ ਜਾਲ ਸਾਡੇ ਤੇ ਨਹੀਂ ਪੈ ਸਕਦਾ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਨਮੋ ਰਾਜਸੰ ਤਾਮਸੰ ਸਾਤ ਰੂਪੇ, ਤੇਰਾ ਜਿਹੜਾ ਸਰੂਪ ਹੈ, ਤੇਰੀ ਜਿਹੜੀ ਹਸਤੀ ਹੈ, ਇਹਨਾਂ ਤਿੰਨ ਗੁਣਾਂ ਤੋਂ ਰਹਿਤ ਹੈ। ਨਮੋ ਪਰਮ ਤਤੰਗ, ਤੇਰੀ ਅਵਸਥਾ ਜਿਹੜੀ ਹੈ ਉਹ ਬੜੀ ਉੱਚੀ ਹੈ, ਪਰ ਅਤਤੰਗ ਸਰੂਪੇ, ਇੱਥੇ ਵੀ ਤੱਤ ਪੰਜ ਤੱਤਾਂ ਦੀ ਗੱਲ ਹੈ ਜੀ, ਪਰ ਤੂੰ ਇਹਨਾਂ ਪੰਜ ਤੱਤਾਂ ਤੋਂ ਰਹਿਤ ਹੈ। ਤੇਰੀ ਜਿਹੜੀ ਹਸਤੀ ਹੈ, ਜਿਵੇਂ ਇਸ ਜਗਤ ਪੰਜ ਤੱਤਾਂ ਤੋਂ ਬਣਿਆ, ਸਾਡਾ ਸਰੀਰ ਪੰਜ ਤੱਤਾਂ ਤੋਂ ਬਣਿਆ ਜੀ, ਪਰ ਪਰਮਾਤਮਾ ਜਿਹੜਾ ਉਹ ਪੰਜ ਤੱਤਾਂ ਤੋਂ ਰਹਿਤ ਹੈ। ਨਮੋ ਜੋਗ ਜੋਗੇ, ਸਾਹਿਬ ਜੀ ਕਹਿੰਦੇ ਤੁਹਾਨੂੰ ਨਮਸਕਾਰ ਹੈ ਅਕਾਲ ਪੁਰਖ ਜੀ, ਤੁਸੀਂ ਸਭ ਤੋਂ ਕਠਿਨ ਜੋਗ ਹੋ, ਭਾਵ ਕਿ ਜੋਗ ਤੋਂ ਵੀ ਸਭ ਤੋਂ ਵੱਡਾ ਜੋਗ ਹੋ। ਨਮੋ ਗਿਆਨ ਗਿਆਨੇ, ਤੁਹਾਨੂੰ ਨਮਸਕਾਰ ਹੈ, ਤੂੰ ਸਭ ਤੋਂ ਉੱਚਾ ਗਿਆਨ ਹੈ, ਗਿਆਨ ਤੋਂ ਵੀ ਸਭ ਤੋਂ ਵੱਡਾ ਗਿਆਨ ਹੈ, ਪਰੇ ਤੋਂ ਪਰੇ ਗਿਆਨ ਹੈ, ਜਿਹਨੂੰ ਬਿਆਨ ਹੀ ਨਹੀਂ ਕੀਤਾ ਜਾ ਸਕਦਾ ਜੀ। ਨਮੋ ਗਿਆਨ ਗਿਆਨੇ ਨਮੋ ਮੰਤਰ ਮੰਤਰੇ, ਸਾਹਿਬ ਜੀ ਮਹਾਰਾਜ ਜੀ ਕਹਿੰਦੇ ਤੁਹਾਨੂੰ ਨਮਸਕਾਰ ਹੈ ਅਕਾਲ ਪੁਰਖ ਜੀ, ਤੁਸੀਂ ਮੰਤਰਾਂ ਤੋਂ ਵੀ ਸਭ ਤੋਂ ਵੱਡੇ ਮੰਤਰ ਹੋ, ਮੰਤਰਾਂ ਤੋਂ ਵੀ ਸਭ ਤੋਂ ਉੱਚੇ ਮੰਤਰ ਹੋ। ਨਮੋ ਧਿਆਨ ਧਿਆਨੇ, ਸਾਹਿਬ ਜੀ ਮਹਾਰਾਜ ਜੀ ਕਹਿੰਦੇ ਤੂੰ ਸਭ ਤੋਂ ਵੱਡੀ ਸਮਾਧੀ ਹੈ। ਧਿਆਨ ਦਾ ਭਾਵ ਹੈ ਸਮਾਧੀ, ਧਿਆਨ ਲਾ ਲੈਣਾ ਭਾਵ ਕਿ ਇੱਕ ਥਾਂ ਤੇ ਟਿਕਾ ਹੋ ਜਾਣਾ, ਇੱਕ ਥਾਂ ਤੇ ਟਿਕ ਜਾਣਾ। ਧਿਆਨ ਦਾ ਭਾਵ ਹੈ ਸਮਾਧੀ ਲਾਉਣੀ ਜੀ। ਸਮਾਧੀ ਇਸ ਤਰ੍ਹਾਂ ਦੀ ਨਹੀਂ ਜੀ ਵੀ ਘਰ ਪਰਿਵਾਰ ਛੱਡ ਲੈਣਾ ਤੇ ਸਮਾਧੀ ਲਾ ਕੇ ਬੈਠ ਜਾਣਾ, ਜਾਂ ਅੱਗ ਦੇ ਦੁਆਲੇ ਜਾਂ ਭਭੂਤ ਮਲ ਕੇ ਸਮਾਧੀ ਲਾ ਦੇਣੀ। ਨਾ, ਮਨ ਦਾ ਜੁੜਨਾ ਹੀ ਇਹ ਸਮਾਧੀ ਹੈ ਜੀ। ਜੇ ਮਨ ਸਾਡਾ ਜੁੜ ਗਿਆ ਤੇ ਇਹੀ ਸਭ ਤੋਂ ਵੱਡੀ ਸਮਾਧੀ। ਤਨ ਜਿਹੜੀ ਮਰਜ਼ੀ ਕਿਰਿਆ ਕਰਦਾ ਰਵੇ। ਆਪਾਂ ਕੱਲ ਵੀ ਬੇਨਤੀ ਕੀਤੀ ਸੀ ਵੀ ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਤੁਹਾਡਾ ਚਿੱਤ ਜੁੜਿਆ ਤੇ ਸਮਝੋ ਤੁਸੀਂ ਸਮਾਧੀ ਵਿੱਚ ਹੀ ਹੋ। ਤੁਹਾਡਾ ਚਿੱਤ ਜੁੜਿਆ ਏ, ਸਮਝੋ ਤੁਸੀਂ ਧਿਆਨ ਵਿੱਚ ਹੋ। ਹੁਣ ਜੇ ਚੌਂਕੜਾ ਮਾਰ ਲਿਆ, ਜੇ ਧਿਆਨ ਨਹੀਂ ਜੁੜਿਆ ਹੋਇਆ ਤੇ ਫਿਰ ਸਮਾਧੀ ਕਿਸੇ ਕੰਮ ਦੀ ਨਹੀਂ ਜੀ, ਉਹ ਕੰਮ ਨਹੀਂ ਆਉਣੀ ਜੀ। ਹੁਣ ਗੁਰੂ ਸਾਹਿਬ ਜੀ ਕਹਿੰਦੇ ਤੂੰ ਸਮਾਧੀ ਤੋਂ ਵੀ ਸਭ ਤੋਂ ਵੱਡਾ ਸਮਾਧੀ ਧਿਆਨ ਵਾਲਾ ਹੈ। ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਕਿ ਭਾਵ ਤੇਰਾ ਨਾਮ ਜਿਹੜਾ ਹੈ ਨਾ, ਤੇਰਾ ਜਿਹੜਾ ਨਾਮ ਹੈ, ਤੇਰੀ ਜਿਹੜੀ ਬੰਦਗੀ ਹੈ, ਉਹ ਸਾਡੇ ਲਈ ਸਭ ਤੋਂ ਵੱਡਾ ਯੋਗ ਹੈ। ਤੇਰਾ ਨਾਮ ਹੀ ਸਾਡੇ ਲਈ ਗਿਆਨ ਹੈ, ਤੇਰਾ ਨਾਮ ਹੀ ਸਾਡੇ ਲਈ ਮੰਤਰ ਹੈ, ਤੇਰਾ ਨਾਮ ਹੀ ਸਾਡੇ ਲਈ ਧਿਆਨ ਹੈ। ਤੇ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਨਾਮ ਜਪਣ ਦੀ ਹੀ ਤਕੀਦ ਦਿੱਤੀ ਹੈ ਸਾਨੂੰ, ਭਾਵ ਕਿ ਹੁਕਮ ਕੀਤਾ ਹੈ, ਨਾਮ ਹੀ ਉਹਦਾ ਅਸੀਂ ਜਪਣਾ ਹੈ। ਨਮੋ ਮੰਤਰ ਮੰਤਰੇ, ਨਮੋ ਧਿਆਨ ਧਿਆਨੇ, ਨਮੋ ਜੁਧ ਜੁਧੇ, ਨਮੋ ਗਿਆਨ ਗਿਆਨੇ। ਗੁਰੂ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਜੁੱਧ ਦਾ ਭਾਵ ਹੈ ਜੰਗ ਜੀ, ਲੜਾਈਆਂ। ਤੈਨੂੰ ਨਮਸਕਾਰ ਹੈ ਅਕਾਲ ਪੁਰਖ ਜੀ, ਤੂੰ ਹੀ ਵੈਰੀਆਂ ਨੂੰ ਯੁੱਧਾਂ ਵਿੱਚ ਜਿਤਾਉਣ ਵਾਲਾ ਹੈ। ਜੇ ਵੱਡੇ ਤੋਂ ਵੱਡਾ ਵੀ ਯੁੱਧ ਹੈ, ਉਹਨਾਂ ਨੂੰ ਜਿਤਾਉਣ ਵਾਲਾ ਵੀ ਤੂੰ ਆਪ ਹੈ। ਨਮੋ ਜੁਧ ਜੁਧੇ, ਨਮੋ ਗਿਆਨ ਗਿਆਨੇ, ਭਾਵ ਕਿ ਤੁਹਾਨੂੰ ਨਮਸਕਾਰ ਹੈ, ਤੂੰ ਸਭ ਤੋਂ ਵੱਡਾ ਗਿਆਨ ਹੈ। ਨਮੋ ਭੋਜ ਭੋਜੇ, ਭੋਜ ਭੋਜੇ ਦਾ ਭਾਵ ਹੈ ਖੁਰਾਕ, ਭੋਜ ਦਾ ਭਾਵ ਹੈ ਖੁਰਾਕ, ਖੁਰਾਕ ਦੇਣ ਵਾਲਾ। ਸਾਹਿਬ ਜੀ ਮਹਾਰਾਜ ਜੀ ਕਹਿੰਦੇ ਸਭ ਜੀਵਾਂ ਦੀ ਖੁਰਾਕ ਸਦਾ ਤੇਰੇ ਹੱਥ ਦੇ ਵਿੱਚ ਹੈ। ਖੁਰਾਕ ਦੇਣ ਦਾ ਪੱਖ ਜਿਹੜਾ ਪਰਮਾਤਮਾ ਦੇ ਹੱਥ 'ਚ ਹੈ। ਮੈਂ ਪਹਿਲਾਂ ਵੀ ਬੇਨਤੀ ਕੀਤੀ ਜੀ ਆਪ ਜੀ ਨੂੰ ਵੀ ਜਿਹੜੀ ਰਿਜ਼ਕ ਦੀ ਚਿੰਤਾ ਹੈ ਨਾ, ਉਹ ਸਾਡੀ ਚਿੰਤਾ ਨਹੀਂ ਹੈ, ਉਹ ਪਰਮਾਤਮਾ ਦੀ ਚਿੰਤਾ ਹੈ। ਰਿਜ਼ਕ ਦੇਣਾ ਉਹਦੇ ਹੱਥ ਵਿੱਚ ਹੈ, ਸਾਡੇ ਹੱਥ ਵਿੱਚ ਨਹੀਂ ਹੈ। ਸਾਡੇ ਹੱਥ 'ਚ ਤਾਂ ਇੱਕੋ ਗੱਲ ਹੈ, ਜੋ ਰਿਜ਼ਕ ਦੇ ਰਿਹਾ ਤੇ ਉਹਦਾ ਅਸੀਂ ਸ਼ੁਕਰਾਨਾ ਕਰ ਦਈਏ, ਬਸ ਉਹਦਾ ਧੰਨਵਾਦ ਕਰ ਦਈਏ। ਰਿਜ਼ਕ ਜਿਹੜਾ ਦੇਣਾ ਇਹ ਕੇਵਲ ਪਰਮਾਤਮਾ ਦੇ ਹੱਥ 'ਚ ਹੈ। ਉਹ ਸੁੱਕੀ ਦਵੇ, ਤਾਜ਼ੀ ਦਵੇ, ਇਹ ਉਹਦੇ ਹੱਥ ਦੇ ਵਿੱਚ ਹੈ। ਉਹ 36 ਪ੍ਰਕਾਰ ਦੇ ਭੋਜਨ ਦਵੇ ਤੇ ਰੁੱਖਾ ਮਿੱਸਾ ਦੇ ਦਵੇ, ਇਹ ਪਰਮਾਤਮਾ ਦੇ ਹੱਥ ਦੇ ਵਿੱਚ ਹੈ। ਇਸ ਲਈ ਰਿਜ਼ਕ ਦੀ ਚਿੰਤਾ ਸਾਡੀ ਚਿੰਤਾ ਨਹੀਂ ਹੈ, ਇਹ ਪਰਮਾਤਮਾ ਦੀ ਚਿੰਤਾ ਹੈ ਜੀ। ਇਸ ਲਈ ਸਾਹਿਬ ਜੀ ਕਹਿੰਦੇ ਨਮੋ ਭੋਜ ਭੋਜੇ, ਤੁਹਾਨੂੰ ਨਮਸਕਾਰ ਹੈ, ਸਾਰੇ ਜੀਵਾਂ ਦੀ ਖੁਰਾਕ ਤੁਹਾਡੇ ਹੱਥ ਦੇ ਵਿੱਚ ਹੈ। ਨਮੋ ਪਾਨ ਪਾਨੇ, ਸਾਹਿਬ ਜੀ ਕਹਿੰਦੇ ਸਾਰੇ ਜਿਹੜੇ ਜਿਹੜੇ ਜੀਵ ਜੰਤ ਨੇ ਉਹ ਤੇਰੇ ਹੀ ਅਧੀਨ ਨੇ, ਤੇਰੇ ਕੋਲੋਂ ਹੀ ਦਾਤਾਂ ਜਿਹੜੀਆਂ ਨੇ ਉਹ ਪ੍ਰਾਪਤ ਕਰਦੇ ਨੇ, ਤੇਰੇ ਪਾਸੋਂ ਹੀ ਇਹ ਜਿਹੜੀ ਖੁਰਾਕ ਜਾਂ ਰਿਜ਼ਕ ਜਿਹੜਾ ਉਹ ਹਾਸਲ ਕਰਦੇ ਨੇ। ਨਮੋ ਕਲਾ ਕਰਤਾ, ਕਲਾ ਦਾ ਭਾਵ ਹੁੰਦਾ ਜੀ ਕਲਾ ਕਲੇਸ਼ ਝਗੜਾ। ਸਾਹਿਬ ਜੀ ਮਹਾਰਾਜ ਜੀ ਕਹਿੰਦੇ ਤੈਨੂੰ ਨਮਸਕਾਰ ਹੈ, ਜਗਤ ਵਿੱਚ ਝਗੜੇ ਪੈਦਾ ਕਰਨ ਵਾਲਾ ਵੀ ਤੂੰ ਆਪ ਹੈ। ਨਮੋ ਕਲਾ ਕਰਤਾ ਨਮੋ ਸ਼ਾਂਤ ਰੂਪੇ। ਇਹਨੂੰ ਸ਼ਾਂਤੀ ਚ ਅਸੀਂ ਸ਼ਬਦ ਨੂੰ ਪੜ੍ਹਨਾ ਹੈ, ਸ਼ਾਂਤ ਦੇ ਵਿੱਚ ਭਾਵ ਕਿ ਕਲਾ ਕਲੇਸ਼ ਕਰਨ ਵਾਲਾ ਵੀ ਤੂੰ ਆਪ ਹੈ ਤੇ ਸ਼ਾਂਤੀ ਦੇਣ ਵਾਲਾ ਵੀ ਤੂੰ ਆਪ ਹੈ, ਸਹਿਜ ਤੇ ਟਿਕਾ ਦੇਣ ਵਾਲਾ ਵੀ ਤੂੰ ਆਪ ਹੈ। ਨਮੋ ਸ਼ਾਂਤ ਰੂਪੇ ਨਮੋ ਇੰਦਰ ਇੰਦਰੇ, ਤੂੰ ਦੇਵਤਿਆਂ ਦੇ ਰਾਜੇ ਦਾ ਵੀ ਰਾਜਾ ਹੈ, ਤੈਨੂੰ ਨਮਸਕਾਰ ਹੈ। ਅਨਾਦੰ ਵਿਭੂਤੇ, ਅਨਾਦੰ ਦਾ ਭਾਵ ਹੈ ਜਿਸ ਦਾ ਮੁੱਢ ਨਹੀਂ ਲੱਭਿਆ ਜਾ ਸਕਦਾ, ਵੀ ਕਿੱਥੋਂ ਬਣਿਆ, ਕਿੱਥੋਂ ਆਇਆ, ਕੀ ਪੈਦਾਇਸ਼ ਕੀ ਪੈਦਾਇਸ਼ ਨਹੀਂ, ਆਰੰਭਤਾ ਨਹੀਂ ਲੱਭੀ ਜਾ ਸਕਦੀ। ਸਾਡੀ ਆਰੰਭਤਾ ਪਤਾ ਹੈ ਜੀ ਸਾਨੂੰ, ਸਾਰਿਆਂ ਨੂੰ ਆਪਣੇ ਜਨਮ ਤਰੀਕ ਪਤਾ ਹੈ ਜੀ, ਕਿੱਥੇ ਹੋਏ ਸਾਂ ਕਿੱਥੇ ਨਹੀਂ ਹੋਏ ਸਾਂ ਨਾ, ਸਭ ਪਤਾ ਹੈ ਸਾਨੂੰ। ਪਰ ਪਰਮਾਤਮਾ ਬਾਰੇ ਕੋਈ ਨਹੀਂ ਦੱਸ ਸਕਦਾ ਜੀ ਕਿਹੜੀ ਤਰੀਕ ਸੀ, ਕਿਹੜੀ ਥਿਤ ਸੀ, ਕਿਹੜਾ ਵਾਰ ਸੀ, ਕਿਹੜਾ ਮਹੀਨਾ ਸੀ, ਇਸ ਬਾਰੇ ਕਿਸੇ ਨੂੰ ਗਿਆਨ ਨਹੀਂ ਹੈ ਤੇ ਨਾ ਕੋਈ ਲੱਭ ਸਕਦਾ ਇਸ ਬਾਰੇ। ਅਨਾਦੰ ਵਿਭੂਤੇ, ਸਾਹਿਬ ਜੀ ਮਹਾਰਾਜ ਜੀ ਕਹਿੰਦੇ ਤੇਰਾ ਮੁੱਢ ਜਿਹੜਾ ਪ੍ਰਤਾਪ ਹੈ ਉਹ ਕੋਈ ਨਹੀਂ ਲੱਭ ਸਕਦਾ। ਕਲੰਕਾਰ ਰੂਪੇ, ਕਲੰਕ ਆਰ ਭਾਵ ਕਿ ਕਲੰਕ ਤੋਂ ਰਹਿਤ। ਸਾਹਿਬ ਜੀ ਰੂਪੇ ਦਾ ਭਾਵ ਹਸਤੀ ਰੂਪ, ਤੇਰਾ ਸਰੂਪ ਜਿਹੜਾ, ਤੇਰੀ ਜਿਹੜੀ ਹਸਤੀ ਹੈ ਉਹ ਇਸ ਤਰ੍ਹਾਂ ਦੀ ਜਿਹਦੇ ਵਿੱਚ ਇੱਕ ਵੀ ਐਬ ਨਹੀਂ ਲੱਭਿਆ ਜਾ ਸਕਦਾ। ਪਰਮਾਤਮਾ 'ਚ ਕੋਈ ਐਬ ਨਹੀਂ ਜੀ, ਗੁਣ ਹੀ ਗੁਣ ਹੈ ਜੀ। ਤੇ ਆਪਾਂ ਬੇਨਤੀ ਕੀਤੀ ਵੀ ਜਿਹੜਾ ਆਪ ਤਰਸ ਦਾ ਘਰ ਹੈ ਦੇ ਉਹਦੇ ਵਿੱਚ ਐਬ ਥੋੜਾ ਹੋ ਸਕਦਾ ਹੈ, ਉਹਦੇ 'ਚ ਕਿਸੇ ਪ੍ਰਕਾਰ ਦਾ ਐਬ ਨਹੀਂ ਹੈ। ਕਲੰਕਾਰ ਰੂਪੇ ਅਲੰਕਾਰ ਅਲੰਕੇ, ਅਲੰਕਾਰ ਦਾ ਭਾਵ ਹੈ ਗਹਿਣੇ, ਗਹਿਣਿਆਂ ਦਾ ਵੀ ਗਹਿਣਾ ਭਾਵ ਸੋਹਣੇ ਤੋਂ ਸੋਹਣਾ। ਗਹਿਣੇ ਤਾਂ ਪਾਏ ਜਾਂਦੇ ਨਾ ਤਾਂ ਕਿ ਇਹ ਤਨ ਜਿਹੜਾ ਸੋਹਣਾ ਲੱਗੇ, ਚੰਗਾ ਲੱਗੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਤੂੰ ਸੋਹਣਿਆਂ ਤੋਂ ਸੋਹਣਾ ਏ, ਸਭ ਤੋਂ ਉੱਚਾ ਗਹਿਣਾ ਏ, ਸਭ ਤੋਂ ਵਧੀਆ ਗਹਿਣਾ ਏ, ਸਭ ਤੋਂ ਸੋਹਣਾ ਗਹਿਣਾ ਹੈ। ਅਲੰਕਾਰ ਅਲੰਕੇ ਨਮੋ ਆਸ ਆਸੇ, ਤੈਨੂੰ ਨਮਸਕਾਰ ਹੈ। ਸਾਰੇ ਜਗਤ ਦੇ ਜੀਵ ਤੇਰਾ ਹੀ ਆਸਰਾ ਲੋਚਦੇ ਨੇ, ਤੇਰੇ ਤੋਂ ਹੀ ਆਸ ਰੱਖਦੇ ਨੇ, ਕਿਸੇ ਪ੍ਰਕਾਰ ਦੀ ਵੀ ਦਾਤ ਹੈ ਉਹ ਤੇਰੇ ਤੋਂ ਆਸ ਰੱਖਦੇ ਨੇ। ਨਮੋ ਬਾਂਕ ਬੰਕੇ, ਸਾਹਿਬ ਜੀ ਮਹਾਰਾਜ ਜੀ ਕਹਿੰਦੇ ਤੈਨੂੰ ਨਮਸਕਾਰ ਹੈ, ਤੈਨੂੰ ਸਾਡਾ ਪ੍ਰਣਾਮ ਹੈ। ਸਾਹਿਬ ਜੀ ਮਹਾਰਾਜ ਜੀ ਕਹਿੰਦੇ ਤੂੰ ਆਸਰਿਆਂ ਦਾ ਵੀ ਆਸਰਾ ਹੈ, ਸਭ ਤੋਂ ਵੱਡਾ ਆਸਰਾ ਹੈ, ਸਾਰਿਆਂ ਨੂੰ ਆਸਰਾ ਦੇਣ ਵਾਲਾ ਤੂੰ ਹੈ ਤੇ ਜੀਵ ਵੀ ਜਿਹੜੇ ਨੇ ਉਹ ਤੇਰਾ ਹੀ ਆਸਰਾ ਤੱਕਦੇ ਨੇ। ਅਭੰਗੀ, ਜਿਹਨੂੰ ਨਾਸ਼ ਨਹੀਂ ਕੀਤਾ ਜਾ ਸਕਦਾ। ਭੰਗੀ ਦਾ ਭਾਵ, ਅਭੰਗੀ ਦਾ ਭਾਵ ਹੈ ਜਿਹਨੂੰ ਖਤਮ ਨਹੀਂ ਕੀਤਾ ਜਾ ਸਕਦਾ, ਤੇਰੇ ਵਜੂਦ ਨੂੰ ਖਤਮ ਨਹੀਂ ਕੀਤਾ ਜਾ ਸਕਦਾ। ਅਭੰਗੀ ਸਰੂਪੇ। ਅਨੰਗੀ, ਜਿਹਦਾ ਕੋਈ ਅੰਗ ਨਹੀਂ ਹੈ, ਅੰਗਾਂ ਤੋਂ ਰਹਿਤ ਹੈ। ਅਨਾਮੇ, ਅਨਾਮੇ ਦਾ ਭਾਵ ਜਿਸ ਦਾ ਕੋਈ ਨਾਮ ਨਹੀਂ ਹੈ। ਤਿਰਭੰਗੀ, ਤਿਰਭੰਗੀ ਤਿੰਨ ਭਵਨਾਂ ਤੋਂ। ਸਾਹਿਬ ਜੀ ਮਹਾਰਾਜ ਜੀ ਕਹਿੰਦੇ ਨਮਸਕਾਰ ਹੈ ਜੀ, ਤੂੰ ਤਿੰਨ ਭਵਨਾਂ ਨੂੰ ਵੀ ਨਾਸ਼ ਕਰਨ ਵਾਲਾ। ਤਿਰ ਭੰਗੀ, ਭੰਗੀ ਦਾ ਭਾਵ ਹੈ ਨਾਸ਼ ਕਰ ਦੇਣਾ, ਭੰਗ ਕਰ ਦੇਣਾ, ਭਸਮ ਕਰ ਦੇਣਾ, ਖਤਮ ਕਰ ਦੇਣਾ। ਤਿਰ ਦਾ ਭਾਵ ਤਿੰਨ ਭਵਨ, ਭਾਵ ਕਿ ਸਾਰੇ ਜਗਤ ਨੂੰ ਨਾਸ਼ ਕਰਨ ਵਾਲਾ ਵੀ ਤੂੰ ਹੈ। ਤਿਰਕਾਲੇ, ਤਿਰਕਾਲੇ ਦਾ ਭਾਵ ਹੈ ਜਿਹੜੇ ਤਿੰਨ ਸਮੇਂ, ਜਿਹਨੂੰ ਅਸੀਂ ਆਖਦੇ ਹਾਂ ਜੀ ਭੂਤਕਾਲ, ਵਰਤਮਾਨ, ਭਵਿੱਖ ਕਾਲ ਨਾ, ਇਹ ਤਿੰਨ ਕਾਲਾਂ ਦੇ ਵਿੱਚ ਵੀ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਤੂੰ ਕਾਇਮ ਰਹਿਣ ਵਾਲਾ ਹੈ। ਭੂਤਕਾਲ ਵਿੱਚ ਵੀ, ਭਵਿੱਖ ਦੇ ਵਿੱਚ ਵੀ ਤੇ ਵਰਤਮਾਨ ਦੇ ਵਿੱਚ ਵੀ ਤੂੰ ਹਮੇਸ਼ਾ ਕਾਇਮ ਰਹਿਣ ਵਾਲਾ ਹੈ। ਤਿਰਕਾਲੇ ਅਨੰਗੀ, ਅਨੰਗੀ ਦਾ ਭਾਵ ਫਿਰ ਅਰਥ ਜਿਸ ਦਾ ਕੋਈ ਅੰਗ ਨਹੀਂ ਹੈ। ਅਕਾਮੇ, ਅਕਾਮੇ ਦਾ ਭਾਵ ਜਿਸ ਤੱਕ ਕੋਈ ਕਾਮਨਾ ਪਹੁੰਚ ਨਹੀਂ ਕਰ ਸਕਦੀ, ਪਹੁੰਚ ਨਹੀਂ ਸਕਦੀ, ਜਿਹਨੂੰ ਕਿਸੇ ਪ੍ਰਕਾਰ ਦੀ ਕਾਮਨਾ ਨਹੀਂ ਹੈ। ਜਿਵੇਂ ਮਨੁੱਖ ਨੂੰ ਹਰ ਚੀਜ਼ ਦੀ ਕਾਮਨਾ ਹੁੰਦੀ ਹੈ ਜੀ, ਪਦਾਰਥਾਂ ਦੀ, ਵਿਸ਼ੇ ਵਿਕਾਰਿਆਂ ਦੀ, ਤੇ ਇਹਦੀ ਆਸਾ ਮਨਸਾ ਕਾਮਨਾ ਬਦਲਦੀ ਵੀ ਰਹਿੰਦੀ ਹੈ ਮਨੁੱਖ ਦੀ ਸੰਸਾਰ ਦੇ ਪਦਾਰਥਾਂ ਨੂੰ ਦੇਖ ਕੇ। ਪਰ ਪਰਮਾਤਮਾ ਦੇ ਅੰਦਰ ਕੋਈ ਐਸੀ ਕਾਮਨਾ ਨਹੀਂ ਹੈ, ਕੋਈ ਲਾਲਸਾ ਨਹੀਂ ਹੈ। ਸਾਹਿਬ ਜੀ ਕਹਿੰਦੇ ਤਿਰਭੰਗੀ ਤਿਰਕਾਲੇ ਅਨੰਗੀ ਅਕਾਮੇ। ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਹੈ ਜੀ। ਭੁਜੰਗ ਪ੍ਰਿਆਤ ਛੰਦ ਜਿਹੜਾ ਉਹ ਆਪਾਂ ਪੂਰਾ ਕੀਤਾ ਹੈ। ਅਗਲਾ ਛੰਦ ਏਕ ਅਛਰੀ ਛੰਦ ਹੈ, ਉਹ ਆਪਾਂ ਕੱਲ੍ਹ ਦੇ ਦੀਵਾਨਾਂ ਵਿੱਚ ਵਿਚਾਰਨ ਦਾ ਯਤਨ ਕਰਾਂਗੇ ਜੀ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮੁਆਫੀ ਜੀ। ਆਓ 1-2 ਮਿੰਟ ਦੇ ਲਈ ਆਪਾਂ ਉਸ ਨਾਮ ਤੇ।